जब नेपाल से इधर आया ना केशगढ़ साहब में अमृत शक लिया ना बात ही खत्म वाइगुरु ये शस्त्र जब तक ये दो पैर में खड़ा ना शस्त्र हाथ में रहेगा और ऐसे ही वाइगुरु मोटिवेशन सा रखो पंजाब के जितने भी यूथ है वाइगुरु या पंजाब या इंडिया के जितने भी स्टेट है एक मोटिवेशन ने देना नेपाल का जब बंदा अमृत शक सकता ना तैयार पर तैयार होकर तो आज भी जितने लोग कमरे में बैठे ना जो कैश कतल कर रहे ना इधर देख लो एक बार चेहरा ऊपर से लैंग्वेज नहीं आता है पंजाबी बरोबर नहीं आता लेकिन फिर भी ਗਾਣਾ ਗਾਤਾ ਹੈ ਗੁਰੂ ਵਾਲਾ ਗੁਰੂ ਵਾਲਾ ਬਣੀ ਇਹ ਬਿਰਜੀ ਨਸੇ ਪਤ ਛੱਡੀਏ ਅਮਰ ਛਕੈ ਆਨੰਦ ਪੁਰਵਾ ਜਵਾਲਾ ਜੀ ਨੇ ਕਲ ਸਤ ਸਜੈ ਆਨੰਦ ਪੁਰਵਾ ਜਵਾਲਾ ਜੀ ਨੇ ਅਮਰ ਛਕਾਇਆ ਨੰਦ ਪੁਰ ਵਾਜਾ ਵਾਲਾ ਜੀ ਨੇ ਯਾਦ ਕਰੋ ਵੀਰਾ ਪਹਿਨਾ ਤਨ ਸਿੱਖੀ ਤਨ ਸਿੱਖੀ ਬਾਬਾ ਫਤੇ ਸਿੰਘ ਦਾ फतेहगढ़ साहब का कंधा चमकौर के घर सरसा नदी याद करो मुझे सजा मंजूर लेकिन झुकना कबूल नहीं बाबा बाबा सिंह सिंह जी जी फतेह वो नीच दोगला वजीर खान के सामने गजा तो महाराज के फौज आज भी ऐसे साथ ना पैरे देंगे वाहगुरु हम टूटने नहीं देंगे वागुरु दुनिया इधर से उधर हो जाए जसदीप सिंह वीर भी कुछ वचन करेंगे वाहगुरु जरा गौर फरमाओ वाह जो भी इधर के ਜੋ इनको थ्रेट या धमकी देते ना हम इनको टूटने नहीं देंगे भाई चाहे कुछ भी हो जाएगा ये ਸਾਡੇ ਦਾਦਾ ਜੀ ਜੀ ਨੂੰ ਕਹਿੰਦੇ ਆ ਨੌਵੇਂ ਪਾਸ਼ਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਬਚਨ ਕਰਦੇ ਨੇ ਕਹਿੰਦੇ ਭੈ ਕਹੋ ਕੋ ਦੇਤ ਨਾਹੀ ਨਾਹੀ ਪੈਮਾਨ ਤਾ ਆਣ ਮਹਾਰਾਜ ਜੀ ਕਹਿੰਦੇ ਕਿ ਖਾਲਸਾ ਨਾਤਾ ਕਿਸੇ ਦਾ ਭੈ ਲਵੇ ਤੇ ਨਾ ਕਿਸੇ ਨੂੰ ਭੈ ਦੇਵੇ ਗੱਲ ਜਿਹੜੀ ਕਰਦੇ ਆ ਅਸੀਂ ਧਮਕੀਆਂ ਦੀ ਖਾਲਸਾ ਨਾ ਕਿਸੇ ਨੂੰ ਡਰਾਉਂਦਾ ਤੇ ਨਾ ਖਾਲਸਾ ਕਿਸੇ ਤੋਂ ਡਰਦਾ ਸੌਖੇ ਸ਼ਬਦਾਂ ਦੇ ਵਿੱਚ ਕਹਿੰਦੇ ਆ ਹਿੰਦੀ ਦੇ ਵਿੱਚ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਵੀ ਇਸ ਦਾ ਮਤਲਬ ਇਹ ਹੈ ਕਿ ਨਾ ਖਾਲਸਾ ਕਿਸੇ ਨੂੰ ਕਦੇ ਡਰਾਏ ਔਰ ਨਾ ਖਾਲਸਾ ਕਦੇ ਕਿਸੇ سے ਡਰੇ ਸੋ ਇੱਕ ਹੈ ਨਾ ਪੈਸਾ ਦੇ ਦੋ ਨਹੀਂ ਤਾਂ ਪੈਸਾ ਦੇ ਦੋ ਇੱਕ ਛੋਟਾ ਸਾ ਬਸ ਇੱਥੇ ਲਾਸਟ ਵਿੱਚ ਹੈ ਨਾ ਅਸੀਂ ਅਖੀਰ ਦੇ ਦੋ ਕਖਰਾਂ ਦੇ ਵਿੱਚ ਇੱਕ ਗੱਲ ਮੁਕਾਵਾਂਗੇ ਕਿ ਜੇ ਤੁਸੀਂ ਕਹਿਨੇ ਹੋ ਸਰੀਲ ਸਿੰਘ ਤੇ ਗੋਲੀ ਮਾਰਨੀ ਹੈ ਤੁਸੀਂ ਕੱਲ ਛੱਡ ਕੇ ਅੱਜ ਗੋਲੀ ਮਾਰਿਓ ਪਰ ਇਹਨਾਂ 'ਤੇ ਧਿਆਨ ਰੱਖਿਓ ਕਿ ਜਦੋਂ ਆਉਣਾ ਤੇ ਤੁਸੀਂ ਪਿਆਰ ਵਰਤਿਆਰ ਆਇਓ ਖਾਲਸੇ ਦਾ ਸੂਲਿਆ ਨੇ ਹੱਥੇ ਤੇ ਵਾਰ ਨਹੀਂ ਕਰਦਾ ਤੇ ਜਦੋਂ ਆਉਣਾ ਪਿਆਰ ਵਰਤਿਆਰ ਚੜ ਕੇ ਆਇਓ ਕੱਲ ਨੂੰ ਤੁਸੀਂ ਇਹ ਕਹਿਣ ਜੋਗੇ ਨਾ ਹੋਵੋ ਕਿਤੇ ਕਿ ਭਾਈ ਸਾਹਿਬ ਜੀ ਸਾਡਾ ਤਾਂ ਉੱਥੇ ਨੁਕਸਾਨ ਹੋਇਆ ਹਰ ਇੱਕ ਸੈਕਿੰਡ ਹਰ ਇੱਕ ਸੈਕਿੰਡ ਮੇ ਹਰ ਇੱਕ ਇੰਚ ਮੇ ਬੰਦਾ ਇੱਕ ਵਰਡ ਬੋਲਦਾ ਹੈ ਜੋ ਹਮ ਬੋਲਦੇ ਵਾਹਿਗੁਰੂ ਕਹਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ